ਤੇ ਵੀ ਉਹਨਾਂ ਨੇ ਕਿਹਾ ਕਿ ਮਾਫੀਨਾਮੇ ਵਾਲੇ ਫੈਸਲੇ ਦਾ ਖੰਡਨ ਕਰਦੀ ਰਹੀ ਹਾਂ, ਪਰ ਵੀਡੀਓ ਉਹਨਾਂ ਦੀਆਂ ਜੋ ਜਿਹ 'ਚੋਂ ਕਹਿ ਰਹੇ ਆ ਕਿ ਸਮੁੱਚੇ ਮੈਂਬਰ ਸਾਹਿਬਾਨ ਸਾਰਿਆਂ ਵੱਲੋਂ ਸਾਰੇ ਸਬੂਤ ਅਸੀਂ ਸਿੰਘ ਸਾਹਿਬ ਨੂੰ ਦੇ ਕੇ ਗਏ ਹਾਂ। ਅਸੀਂ ਸਰਦਾਰ ਸਰਜੀਤ ਸਿੰਘ ਰੱਖੜਾ ਉਹਨਾਂ ਵੱਲੋਂ ਵੀ ਚਾਹੇ ਸਾਰਾ ਕੁਝ ਕਬੂਲਿਆ, ਪਰ ਇਸ ਇਸ਼ਤਿਹਾਰਾਂ ਕੰਨੀਓ ਰਖੜਾ ਸਾਹਿਬ ਤੇ ਬੀਬੀ ਜਗੀਰ ਕੌਰ, ਚੰਦੂਮਾਜਰਾ ਸਾਹਿਬ, ਮੈਂ ਸਮਝਦਾ ਗੁਰੂ ਦੀ ਗੋਲਕ ਚ ਦਸਵੰਧ ਜੋ ਪਾਉਣ ਵਾਸਤੇ ਸਿੰਘ ਸਾਹਿਬਾਂ ਨੇ ਕਿਹਾ ਸੀ, ਇਹ ਕਿਤੇ ਨਾ ਕਿਤੇ ਗੁੰਮਰਾਹ ਕਰਕੇ ਜਾਂ ਟਾਲਾ ਵੱਟ ਕੇ ਝੂਠ ਬੋਲ ਕੇ ਇਹ ਪਰਾਂ ਹੋਏ ਨੇ। ਸੋ ਸਿੰਘ ਸਾਹਿਬ ਨੂੰ ਅਸੀਂ ਸਨਿਮਰ ਬੇਨਤੀ ਕਰਨ ਆਏ ਹਾਂ ਕਿ ਦੁਬਾਰਾ ਇਹ ਮਸਲਿਆਂ ਤੇ ਇਹਨਾਂ ਦੇ ਜੋ ਜਿਨ੍ਹਾਂ ਨੇ ਝੂਠ ਬੋਲੇ ਹੈ ਤੇ ਜਾਂ ਰਹਿ ਗਏ, ਇਹਨਾਂ ਤੇ ਦੁਬਾਰੇ ਗੌਰ ਕਰਕੇ ਜੋ ਬਣਦੀਆਂ ਇਹਨਾਂ ਨੂੰ ਮਰਿਆਦਾ ਅਨੁਸਾਰ ਜੋ ਸੇਵਾਵਾਂ ਲਾਈਆਂ ਜਾਣ। ਇਹ ਅਸੀਂ ਸਮੁੱਚੇ ਮੈਂਬਰ ਸਾਹਿਬਾਨ ਇਹ ਬੇਨਤੀ ਕਰਨ ਆਏ ਹਾਂ ਸਿੰਘ ਸਾਹਿਬਾਨ ਨੂੰ।
ਚੱਬੜ ਸਾਹਿਬ, ਜਿਨ੍ਹਾਂ ਨੇ ਸਾਈਨ ਕਰਕੇ ਮੰਨ ਲਿਆ ਸੀ ਕਿ ਅਸੀਂ ਇਹਨਾਂ ਦੇ ਦੋਸ਼ੀ ਆ, ਇਹਨਾਂ ਨੂੰ ਸਜ਼ਾਵਾਂ ਨਹੀਂ ਸੀ ਲੱਗਣੀਆਂ ਚਾਹੀਦੀਆਂ?
ਹਾਂਜੀ ਹਾਂਜੀ,
ਸਿੰਘ ਸਾਹਿਬਾਨ ਨੇ ਵੀ ਢਿੱਲ ਨਹੀਂ ਵਰਤੀ ਕਿਤੇ ਨਾ ਕਿਤੇ?
ਅਸੀਂ ਵੀ ਇਹੀ ਬੇਨਤੀ ਕਰਨ ਆਏ ਹਾਂ। ਕਈ ਵਾਰੀ ਚਲੋ ਉਸ ਸਮੇਂ ਸਾਰੀ ਫੈਸਲਾ ਸੀ, ਚੱਲ ਰਿਹਾ ਸੀ, ਕਈ ਵਾਰੀ ਕਿਉਂਕਿ ਪੁਰਾਣੇ ਸਮੇਂ ਵੀ ਫੈਸਲੇ ਤਾਂ ਸਾਰੇ ਸਿੰਘ ਸਾਹਿਬਾਨ ਦੀ ਹੋਏ ਹੈ, ਪਰ ਸਮੇਂ-ਸਮੇਂ ਤੇ ਚੇਂਜ ਆਪਾਂ ਵੇਖ ਹੀ ਲਿਆ, ਹੋ ਸਕਦਾਗਾ ਉਹਦੇ ਵਿੱਚ ਹੋਰ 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 ਐਡ ਹੋ ਸਕਦਾਗਾ, ਉਹ ਸਿੰਘ ਸਾਹਿਬ ਦਾ ਅਧਿਕਾਰ ਖਾਤਰ ਹੈ। ਅਸੀਂ ਬੇਨਤੀ ਕਰਨ ਆਏ ਹਾਂ ਕਿਉਂਕਿ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਕਈ ਮਸਲਿਆਂ ਤੇ ਕਿ ਮਸਲਾ ਤਾਂ 10 ਸਾਲ ਪੁਰਾਣਾ, 15 ਸਾਲ ਪੁਰਾਣਾ, ਤੇ ਹੁਣ ਕਿਉਂ ਗੌਰ ਹੋਈ? ਹੁਣ ਵੀ ਜੇ ਵੇਖੀਏ ਮਸਲਾ 7 ਤੋਂ 17 ਦਾ ਸੀ, ਪਰ 24 ਦੇ 7ਵੇਂ ਮਹੀਨੇ 'ਚ ਆਇਆ ਨਾ ਮਸਲਾ। ਤਾਂ ਜੇ ਮਸਲਾ ਆਇਆ ਅਕਾਲ ਤਖਤ ਸਾਹਿਬ ਤੇ ਫੇਰ ਹੀ ਵਿਚਾਰ ਹੋਈ, ਚਾਹੇ 10 ਸਾਲਾਂ ਬਾਅਦ ਆਇਆ। ਸੋ ਇਸ ਕਰਕੇ ਅੱਜ ਵੀ ਅਸੀਂ ਲੈ ਕੇ ਆਏ ਹਾਂ ਬੇਨਤੀ, ਮਸਲਾ ਫੈਸਲਾ ਹੋਏ ਨੂੰ ਚਾਹੇ ਕੁਛ ਦਿਨ ਹੀ ਹੋਏ ਨੇ, ਪਰ ਅਸੀਂ ਜੋ ਝੂਠ ਬੋਲੇ ਉਹ ਵੀ ਲੈ ਕੇ ਆਏ ਹਾਂ ਤੇ ਜੋ ਕਾਰਵਾਈ ਤੋਂ ਬਚ ਗਏ ਮੰਨ ਕੇ, ਮੰਨਣ ਦੇ ਬਾਵਜੂਦ ਇਹ ਬਹਾਨੇ ਨਾ ਬਣਾਉਣ ਕਿ 17 ਚ ਅਸੀਂ 17 ਤੋਂ ਬਾਅਦ ਸੇਵਾ ਲੱਗ ਗਈ ਸੀ, ਫਿਰ ਤੁਸੀਂ ਭਾਈ ਦੁਬਾਰੇ ਕਿਉਂ ਸਾਈਨ ਕਰਕੇ ਆਏ? ਜਿਨ੍ਹਾਂ ਨੂੰ ਸੇਵਾ ਲੱਗ ਗਈ ਸੀ ਉਹ ਦੁਬਾਰੇ ਕਿਉਂ ਇੱਥੇ ਐਪਲੀਕੇਸ਼ਨ ਦੇਣ ਆਏ, ਮੰਨਣ ਆਏ ਕਿ ਸਾਨੂੰ ਸੇਵਾ ਲਾਈ ਜਾਵੇ, ਘੱਟ ਲੱਗੀ ਹੈ ਜਾਂ ਵੱਧ ਲੱਗੀ ਹੈ? ਸੋ ਇਸ ਕਰਕੇ
ਉਹ ਸੇਵਾ ਤੇ ਸਿਰਫ ਡੇਰੇ ਨੂੰ ਤੇ ਸਮਰਥਕਾਂ ਨੂੰ ਮਿਲਣ ਦੀ ਗੱਲ ਸੀ ਨਾ, ਬਾਕੀ ਗਲਤੀਆਂ ਦੀ ਸੇਵਾ ਨਹੀਂ ਸੀ ਨਾ ਉਹਦੇ 'ਚ।
ਹਾਂ ਉਹ ਇਹੀ ਹੈ ਕਿ ਜੋ ਹਜ਼ਾਰ ਆਲਮ ਵਰਗਿਆਂ ਨੂੰ ਟਿਕਟਾਂ ਦਵਾਉਣੀਆਂ ਜਾਂ ਝੂਠ ਬੋਲਣਾ ਵੱਡੀ ਗੱਲ, ਕਿਉਂਕਿ ਪੂਰੀ ਦੁਨੀਆ ਵੇਖ ਰਹੀ ਸੀ, ਸਾਰੇ ਕਰੈਕਟਰ ਕਿਰਦਾਰ ਆਗੂ ਲੀਡਰਾਂ ਦਾ ਵੇਖ ਰਹੇ ਸੀ ਕਿ ਕੌਣ ਸੱਚ ਕੌਣ ਝੂਠ, ਚਾਹੇ ਗੁਰੂ ਸਾਹਿਬ ਆਪ ਜਾਣੀ ਜਾਣ ਨੇ, ਪਰ ਸਾਡਾ ਫਰਜ਼ ਬਣਦਾ ਐਜ਼ ਏ ਮੈਂਬਰ ਅਸੀਂ ਇਹ ਬੇਨਤੀ ਪੱਤਰ ਸਿੰਘ ਸਾਹਿਬ ਨੂੰ ਦੇਣ ਆਏ ਹਾਂ।
ਚੱਬੜ ਸਾਹਿਬ, ਇੱਕ ਗੱਲ ਦੱਸੋ, ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਇੱਕ ਹਾਊਸ ਤੇ ਮੀਟਿੰਗ ਬੁਲਾਈ ਸੀ, ਜਿਹਦੇ 'ਚ ਹੁਕਮਨਾਮੇ ਦੀ ਪੁਸ਼ਟੀ ਕੀਤੀ ਸੀ ਕਿ ਜਥੇਦਾਰਾਂ ਨੇ ਬਹੁਤ ਇਤਿਹਾਸਕ ਫੈਸਲਾ ਲਿਆ, ਮੈਂਬਰਾਂ ਨੂੰ ਕਦੋਂ ਤਲਬ ਕਰਨਾ ਚਾਹੀਦਾ?
ਇਹ ਤਾਂ ਸਿੰਘ ਸਾਹਿਬਾਨ ਦਾ ਅਧਿਕਾਰ ਖੇਤਰ ਹੈ, ਉਹ ਸਿੰਘ ਸਾਹਿਬਾਨ ਦਾ ਅਧਿਕਾਰ ਖੇਤਰ ਹੈ। ਅਸੀਂ ਉਹ ਜੋ ਸਿੰਘ ਸਾਹਿਬਾਨ ਹੁਕਮ ਕਰਨਗੇ ਸਾਰਿਆਂ ਦੇ ਸਿਰ ਮੱਥੇ ਹੈ।
ਕਿਹੋ ਜਿਹੀ ਕਾਰਵਾਈ ਦੀ ਮੰਗ ਪੁਸ਼ਟੀ ਨਹੀਂ ਕੀਤੀ?
ਇੱਕ ਚੱਬੜ ਸਾਹਿਬ ਤਾਜ਼ਾ
ਉਸ ਮੀਟਿੰਗ ਦੇ ਵਿੱਚ ਜਿਹੜਾ ਮੈਂਬਰਾਂ ਦਾ ਇਕੱਠ ਸੱਦਿਆ ਗਿਆ ਸੀ, ਉਹਦੇ 'ਚ ਬੀਬੀ ਜਗੀਰ ਕੌਰ ਵੀ ਸ਼ਾਮਲ ਸਨ।
ਉਹ ਸਬੂਤ ਸਾਰੇ ਦਿੱਤੇ ਹੋਏ ਨੇ ਜੀ, ਉਹ ਸਬੂਤ ਨੇ, ਉਹੀ ਸਬੂਤ ਹੈ ਜਿਹੜਾ ਤੁਸੀਂ ਸਵਾਲ ਕੀਤਾ, ਉਹ ਮੀਟਿੰਗ ਦਾ ਹੀ ਸਬੂਤ ਹੈ।
ਚੱਬੜ ਸਾਹਿਬ, ਤਾਜ਼ਾ ਅਪਡੇਟ ਹੈਗਾ ਜੀ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ 'ਚ ਉਹਨਾਂ ਨੇ
ਕਿੰਨੀਆਂ ਵੀਡੀਓ ਦਿੱਤੀਆਂ ਹੁਣ ਤੱਕ ਜੀ?
ਪਤਾ ਸਾਰਾ ਜੀ ਪਤਾ।
15 ਅਕਤੂਬਰ ਨੂੰ ਜਿਹੜੀ ਜਵਾਬ ਤਲਬੀ ਦੇ ਲਈ ਸੱਦਿਆ ਸੀ, ਉਹਦੇ ਚ ਕੁਝ ਸ਼ਬਦ ਬੋਲੇ ਜਾ ਰਹੇ ਨੇ ਜਿਹਨਾਂ ਨੂੰ ਅਪਸ਼ਬਦ ਕਿਹਾ ਜਾ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਦੇ 'ਚ?
ਨਹੀਂ, ਸਾਨੂੰ ਇਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਵੀ ਭਵਿੱਖ 'ਚ ਮੀਟਿੰਗਾਂ 'ਚ ਕੀ ਹੋਣਾ, ਕੀ ਹੋ ਰਿਹਾ। ਅਸੀਂ
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਜੀ ਉਹ ਜਿਹੜੇ ਅਪਸ਼ਬਦ ਬੋਲਣਾ, ਸਾਰਾ ਕਹਿਣਾ ਜਿਹੜਾ ਹੈਗਾ ਉਹ ਮਲਵਈਆਂ ਦੀ ਇੱਕ ਜ਼ੁਬਾਨ ਦੇ ਉੱਤੇ ਭਾਸ਼ਾ ਹੀ ਹੈਗੀ ਹੈ ਜੀ।
ਚਾਹੇ ਸਿੰਘ ਸਾਹਿਬਾਨ ਨੇ, ਚਾਹੇ ਪ੍ਰਧਾਨ ਸਾਹਿਬਾਨ ਨੇ, ਚਾਹੇ ਐਮਐਲਏ, ਜੋ ਵੀ ਪਬਲਿਕ ਦਾ ਨੁਮਾਇੰਦਾ ਸੇਵਾਦਾਰ ਹੈ, ਕਈ ਵਾਰੀ ਅਸੀਂ ਜਦੋਂ ਨਿੱਜੀ ਤੌਰ ਤੇ ਕਹਿ ਦਿੰਦੇ ਆ ਸਾਡੀ ਨਿੱਜੀ ਜ਼ਿੰਦਗੀ, ਮੈਂ ਸਮਝਦਾ ਚਾਹੇ ਮੈਂਬਰ ਸ਼੍ਰੋਮਣੀ ਕਮੇਟੀ ਹੈ, ਚਾਹੇ ਕੋਈ ਲੋਕਾਂ ਦਾ ਨੁਮਾਇੰਦਾ ਕੋਈ ਵੀ, ਚਾਹੇ ਐਮਸੀ ਹੈ, ਚਾਹੇ ਸਰਪੰਚ ਹੈ, ਉਹਦੀ ਕੋਈ ਨਿੱਜੀ ਲਾਈਫ ਨਹੀਂ, ਉਹ ਲੋਕਾਂ ਦਾ ਨੁਮਾਇੰਦਾ। ਸੋ ਉਹਨੂੰ ਕੋਈ ਵੀ ਗੱਲ ਸ਼ਬਦ ਬੋਲਣ ਲੱਗਿਆ ਵੇਖਣਾ ਚਾਹੀਦਾ, 100 ਵਾਰ ਸੋਚਣਾ ਚਾਹੀਦਾ, ਕਿਉਂਕਿ ਸਾਰੇ ਸਾਡੇ ਰੋਲ ਮਾਡਲ ਹੁੰਦੇ ਆ, ਅਸੀਂ ਵੀ ਜੋ ਆਗੂ ਹੁੰਨੇ ਆ।